ਗੁਰੂ ਪਿਆਰਿਓ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਡੇਰੇਦਾਰ ਨੇ ਜਿਹੜੇ ਆਪਣੇ ਡੇਰਿਆਂ ਦੇ ਵਿੱਚ ਗੁਰੂ ਬਣ ਕੇ ਬੈਠੇ ਨੇ। ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਤੱਕ ਦਾ ਇਤਿਹਾਸ ਤਾਂ ਸੁਣਾਉਂਦੇ ਨੇ, ਪਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦਾ ਇਤਿਹਾਸ ਨਹੀਂ ਸੁਣਾਉਂਦੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਇਹ ਕਾਰਨ ਕੀ ਹੈ, ਤੁਸੀਂ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਦਾ ਇਤਿਹਾਸ ਬੜਾ ਸੋਹਣਾ ਸੁਣਾਉਂਦੇ ਹੋ, ਉਸ ਤੋਂ ਬਾਅਦ ਤੁਸੀਂ ਜ਼ਿਕਰ ਨਹੀਂ ਕਰਦੇ, ਇਹਦਾ ਕਾਰਨ ਕੀ ਹੈ? ਉਹਨਾਂ ਨੇ ਜਵਾਬ ਪਤਾ ਕੀ ਦਿੱਤਾ? ਉਹ ਕਹਿੰਦੇ ਵੇਖੋ ਜੀ, ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਤੱਕ ਜਿਹੜਾ ਪ੍ਰਚਾਰ ਕੀਤਾ ਗਿਆ ਉਹ ਬਹੁਤ ਸੋਹਣਾ ਕੀਤਾ ਗਿਆ, ਪਰ ਛੇਵੇਂ ਪਾਤਸ਼ਾਹ ਨੇ ਸ਼ਾਸਤਰ ਚੁੱਕ ਲਏ ਔਰ ਦਸਵੇਂ ਪਾਤਸ਼ਾਹ ਨੇ ਵੀ ਸ਼ਾਸਤਰ ਚੁੱਕੇ ਸਨ, ਇਸ ਕਰਕੇ ਅਸੀਂ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦਾ ਇਤਿਹਾਸ ਨਹੀਂ ਸੁਣਾਉਂਦੇ, ਕਿਉਂਕਿ ਉਹਨਾਂ ਨੇ ਸ਼ਾਸਤਰ ਚੁੱਕ ਲਏ ਸੀ। ਤੇ ਗੁਰੂ ਪਿਆਰਿਓ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਪਹਿਲਾਂ ਮੈਨੂੰ ਇਹ ਦੱਸੋ ਵੀ ਕੀ ਗੁਰੂ ਸਾਹਿਬਾਨਾਂ ਨੇ ਸ਼ਾਸਤਰ ਆਪਣੀ ਖਾਤਰ ਚੁੱਕੇ ਸੀ? ਗੁਰੂ ਸਾਹਿਬਾਨਾਂ ਦੀ ਕੋਈ ਜ਼ਮੀਨ ਦੱਬਣ ਆ ਰਿਹਾ ਸੀ ਕਿ ਗੁਰੂ ਸਾਹਿਬਾਨਾਂ ਨੇ ਸ਼ਾਸਤਰ ਚੁੱਕ ਲਏ? ਨਹੀਂ, ਗੁਰੂ ਸਾਹਿਬਾਨਾਂ ਨੇ ਸ਼ਾਸਤਰ ਇਸ ਕਰਕੇ ਚੁੱਕੇ ਸੀ, ਸਤਿਗੁਰਾਂ ਨੇ ਦੇਖਿਆ ਕਿ ਇਹ ਜਿਹੜੇ ਭੋਲੇ ਭਾਲੇ ਲੋਕ ਨੇ, ਮਨੁੱਖਤਾ ਹੈ, ਇਹਨਾਂ ਉੱਤੇ ਜ਼ੁਲਮ ਹੋ ਰਿਹਾ ਹੈ। ਇਹ ਜ਼ੁਲਮ ਹੁਣ ਨਹੀਂ, ਇਹ ਸਦੀਆਂ ਤੋਂ ਬਰਕਰਾਰ ਹੈ। ਇਹਨਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਸ਼ਰੇਆਮ ਲੁੱਟ ਕੇ ਤੁਰ ਜਾਂਦੇ ਨੇ, ਇਹਨਾਂ ਲੋਕਾਂ ਨੂੰ ਸ਼ਰੇਆਮ ਕੁੱਟਿਆ ਮਾਰਿਆ ਜਾਂਦਾ ਹੈ। ਇਹ ਜਿਹੜੇ ਲੋਕ ਨੇ ਇਹ ਸਦੀਆਂ ਤੋਂ ਦੁਰਕਾਰੇ ਹੋਏ, ਲਤਾੜੇ ਹੋਏ ਲੋਕ ਨੇ, ਸਮਾਜ ਨਾਲੋਂ ਤੋੜ ਕੇ ਸੁੱਟੇ ਹੋਏ ਲੋਕ ਨੇ, ਤੇ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਜਾ ਰਿਹਾ ਹੈ। ਗੁਰੂ ਸਾਹਿਬਾਨ ਕਹਿੰਦੇ ਨਹੀਂ, ਇਹਨਾਂ ਨੂੰ ਅਣਖ ਗੈਰਤ ਭਰੀ ਜ਼ਿੰਦਗੀ ਬਤੀਤ ਕਰਨ ਲਈ ਅਸੀਂ ਬਲ ਬਖਸ਼ਾਂਗੇ। ਇਸ ਕਰਕੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਾਸਤਰ ਚੁੱਕਣ ਦਾ ਫੈਸਲਾ ਕੀਤਾ ਤੇ ਸਤਿਗੁਰਾਂ ਨੇ ਸ਼ਾਸਤਰ ਚੁੱਕੇ ਵੀ। ਸਾਡੇ ਉਹ ਲੋਕ ਜਿਹੜੇ ਸਦੀਆਂ ਤੋਂ ਦੁਰਕਾਰੇ ਗਏ, ਲਤਾੜੇ ਗਏ, ਮਾਰੇ ਗਏ, ਕੁੱਟੇ ਗਏ ਸੀ, ਜਦੋਂ ਉਹਨਾਂ ਨੇ ਸ਼ਾਸਤਰ ਚੁੱਕੇ, ਉਹ ਭਾਵੇਂ ਉਹਨਾਂ ਦੇ ਉੱਤੇ ਮੁਗਲ ਚੜ੍ਹ ਕੇ ਆ ਜਾਣ, ਭਾਵੇਂ ਬਾਈ ਤਾਰ ਦੇ ਪਹਾੜੀ ਰਾਜੇ ਆ ਜਾਣ, ਭਾਵੇਂ ਉਹਨਾਂ ਤੇ ਮਨੂਵਾਦੀ ਚੜ੍ਹ ਕੇ ਆ ਜਾਣ, ਤੇ ਉਹਨਾਂ ਨੂੰ ਉਹ ਸ਼ਾਸਤਰਾਂ ਦੇ ਨਾਲ ਮੂੰਹ ਤੋੜਵਾਂ ਜਵਾਬ ਦੇਣ ਲੱਗੇ। ਇਸ ਕਰਕੇ ਸ਼ਾਸਤਰ ਚੁੱਕੇ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਤਾਂ ਔਰਤਾਂ ਨੂੰ ਵੀ ਸ਼ਾਸਤਰ ਚੁਕਾ ਦਿੱਤੇ, ਹਮੇਸ਼ਾ ਸ਼ਾਸਤਰ ਕੋਲ ਰੱਖਣ ਦਾ ਅਧਿਕਾਰ ਦਿੱਤਾ, ਅੰਮ੍ਰਿਤ ਛਕਾ ਕੇ ਸਿੰਘ ਸਜਾਇਆ।
ਤੇ ਕਿਰਪਾਨ ਬਖਸ਼ਿਸ਼ ਕੀਤੀ। ਜਿੱਥੇ ਮਰਦ ਨੂੰ ਕਿਰਪਾਨ ਬਖਸ਼ਿਸ਼ ਕੀਤੀ, ਉੱਥੇ ਔਰਤ ਨੂੰ ਵੀ ਬਖਸ਼ਿਸ਼ ਕੀਤੀ ਹੈ ਕਿ ਨਾ ਕਿਸੇ ਦੇ ਉੱਤੇ ਜ਼ੁਲਮ ਕਰਨਾ ਹੈ ਤੇ ਨਾ ਕਿਸੇ ਤੋਂ ਜ਼ੁਲਮ ਸਹਿਣਾ ਹੈ। ਇਸ ਕਰਕੇ ਸਤਿਗੁਰਾਂ ਨੇ ਸ਼ਸਤਰ ਚੁੱਕੇ। ਅਸਲ ਦੇ ਵਿੱਚ ਇਹਨਾਂ ਨੂੰ ਦਿੱਕਤ ਇਹ ਨਹੀਂ ਕਿ ਗੁਰੂ ਸਾਹਿਬਾਨਾਂ ਨੇ ਸ਼ਸਤਰ ਕਿਉਂ ਚੁੱਕੇ, ਇਸ ਕਰਕੇ ਨਹੀਂ ਦਿੱਕਤ ਹੈਗੀ, ਇਸ ਕਰਕੇ ਨਹੀਂ ਇਹ ਇਤਿਹਾਸ ਸੁਣਾ ਰਹੇ। ਕਾਰਨ ਇਹਦਾ ਸਭ ਤੋਂ ਵੱਡਾ ਇਹ ਹੈ ਕਿ ਜੇ ਅਸੀਂ ਛੇਵੇਂ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦਾ ਇਤਿਹਾਸ ਸੁਣਾਉਣ ਲੱਗ ਗਏ ਤਾਂ ਸਾਨੂੰ ਵੀ ਜ਼ੁਲਮ ਦੇ ਖਿਲਾਫ ਹੋਣਾ ਪੈਣਾ, ਹੋ ਸਕਦਾ ਸਾਨੂੰ ਵੀ ਸ਼ਸਤਰ ਚੁੱਕਣੇ ਪੈ ਜਾਣ। ਜੇ ਅਸੀਂ ਸ਼ਸਤਰ ਚੁੱਕ ਲਏ, ਜੇ ਅਸੀਂ ਜ਼ੁਲਮ ਦੇ ਖਿਲਾਫ ਹੋ ਗਏ, ਸਾਡੀਆਂ ਤਾਂ ਗੱਦੀਆਂ ਹਵਾ 'ਚ ਹੀ ਉੱਡ ਜਾਣਗੀਆਂ, ਸਰਕਾਰਾਂ ਨਾਲ ਟੱਕਰ ਲੈਣੀ ਪੈ ਜਾਏਗੀ। ਇਸ ਕਰਕੇ ਉਹ ਨਹੀਂ ਚਾਹੁੰਦੇ ਅਸੀਂ ਜਿਵੇਂ ਗੁਰੂ ਬਣੇ ਬੈਠੇ ਹਾਂ ਸਾਨੂੰ ਕੋਈ ਆਂਚ ਵੀ ਆ ਜਾਵੇ। ਉਹ ਨਹੀਂ ਚਾਹੁੰਦੇ ਕਿ ਸਮਾਜ ਦੀ ਅਸੀਂ ਰੱਖਿਆ ਕਰੀਏ। ਓਏ ਅੱਜ ਦੇ ਸਮੇਂ ਵਿੱਚ ਗੁਰੂ ਕਬੀਰ, ਗੁਰੂ ਰਵਿਦਾਸ, ਗੁਰੂ ਨਾਮਦੇਵ ਮਹਾਰਾਜ ਹੋਣ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੋਣ, ਜੇ ਉਹਨਾਂ ਕੋਲੇ ਅੱਜ ਜਿੰਨੀ ਪਾਵਰ ਹੋਵੇ ਨਾ, ਤੇ ਉਹ ਤਾਂ ਜ਼ੁਲਮ ਨੂੰ ਚੁਟਕੀ ਨਾਲ ਖਤਮ ਕਰ ਦੇਣਗੇ। ਤੇ ਮੇਰੇ ਸਤਿਗੁਰਾਂ ਨੇ ਉਸ ਸਮੇਂ ਮੁਗਲਾਂ ਦੀ ਜੜ੍ਹ ਪੁੱਟ ਦਿੱਤੀ ਸੀ। ਤੇ ਗੁਰੂ ਪਿਆਰਿਓ, ਅਸਲ ਕਾਰਨ ਇਹ ਹੈ, ਉਹ ਇਸ ਕਰਕੇ ਨਹੀਂ ਸੁਣਾ ਰਹੇ ਕਿ ਜੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦਾ ਇਤਿਹਾਸ ਸੁਣਾਵਾਂਗੇ, ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦਾ ਇਤਿਹਾਸ ਸੁਣਾਵਾਂਗੇ, ਤਾਂ ਸਾਨੂੰ ਵੀ ਲੋਕਾਂ ਦੀ ਰੱਖਿਆ ਕਰਨੀ ਪੈਣੀ ਹੈ ਜਿਵੇਂ ਗੁਰੂ ਸਾਹਿਬਾਨਾਂ ਨੇ ਕੀਤੀ ਹੈ, ਕਿਉਂਕਿ ਇਹ ਅੱਜ ਦੇ ਡੇਰੇਦਾਰ ਵੀ ਗੁਰੂ ਬਣ ਕੇ ਬੈਠੇ ਨੇ, ਗੁਰੂ ਹੋਣ ਦਾ ਫਰਜ਼ ਨਿਭਾਉਣਾ ਪੈਣਾ, ਇਸ ਕਰਕੇ ਨਹੀਂ ਇਹ ਜ਼ਿਕਰ ਕਰਦੇ। ਅਸਲ ਕਾਰਨ ਇਹ ਹੈ। ਸੋ ਗੁਰੂ ਪਿਆਰਿਓ, ਸਾਡੇ ਸਤਿਗੁਰਾਂ ਨੇ ਆਖਿਆ ਕਿ ਨਾ ਕਿਸੇ ਦੇ ਉੱਤੇ ਜ਼ੁਲਮ ਕਰਨਾ ਤੇ ਨਾ ਕਿਸੇ ਤੋਂ ਜ਼ੁਲਮ ਸਹਿਣਾ, ਤੇ ਸਤਿਗੁਰਾਂ ਨੇ ਇਸ ਕਰਕੇ ਸਾਨੂੰ ਕਿਰਪਾਨ ਬਖਸ਼ਿਸ਼ ਕੀਤੀ ਸੀ। ਸੋ ਗੁਰੂ ਪਿਆਰਿਓ, ਅੱਜ ਦੇ ਸਮੇਂ ਦੇ ਵਿੱਚ ਐਸੇ ਗੁਰੂ ਨੇ ਜਿਨ੍ਹਾਂ ਅੱਗੇ ਸਰਕਾਰਾਂ ਆ ਕੇ ਝੁਕਦੀਆਂ ਨੇ, ਪਰ ਉਹ ਜ਼ੁਲਮ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲ ਰਹੇ। ਸ਼ਰੇਆਮ ਸਾਡੇ ਦੇਸ਼ ਦੇ ਵਿੱਚ ਰੇਪ ਹੁੰਦੇ ਨੇ, ਬਲਾਤਕਾਰ ਹੁੰਦੇ ਨੇ, ਪਰ ਇਹ ਬਾਬੇ ਅੱਜ ਤੱਕ ਨਹੀਂ ਬੋਲੇ ਕਿ ਇਹ ਸਾਡੇ ਦੇਸ਼ ਵਿੱਚ ਕਿਉਂ ਹੋ ਰਿਹਾ ਭਾਈ। ਆ ਸ਼ਰੇਆਮ ਅਸੀਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਗੁੰਡਾਗਰਦੀ ਹੋ ਰਹੀ ਹੈ, ਨੰਗਾ ਨਾਚ ਹੋ ਰਿਹਾ ਹੈ, ਪਰ ਇਹ ਨਹੀਂ ਬੋਲਦੇ। ਇਹ ਗੁਰੂ ਹੋਣ ਦਾ ਫਰਜ਼ ਨਿਭਾ ਹੀ ਨਹੀਂ ਰਹੇ, ਬਸ ਲੋਕਾਂ ਨੂੰ ਅੱਖਾਂ ਬੰਦ ਕਰਕੇ ਬਿਠਾ ਰਹੇ ਨੇ। ਤੇ ਸਾਡੇ ਸਤਿਗੁਰਾਂ ਨੇ ਸਾਡੀਆਂ ਅੱਖਾਂ ਖੋਲ੍ਹੀਆਂ ਸਨ। ਤੇ ਗੁਰੂ ਪਿਆਰਿਓ, ਜ਼ਰੂਰ ਸਮਝਣ ਦਾ ਯਤਨ ਕਰਿਓ ਕਿ ਸਾਡੇ ਅਸਲੀ ਰਹਿਬਰ ਕੌਣ ਨੇ। ਜਿੱਥੇ ਮਰਜ਼ੀ ਚਲੇ ਜਾਓ, ਗੁਰੂ ਕਬੀਰ ਵਰਗਾ, ਗੁਰੂ ਰਵਿਦਾਸ ਵਰਗਾ, ਗੁਰੂ ਨਾਮਦੇਵ ਵਰਗਾ, ਗੁਰੂ ਨਾਨਕ ਵਰਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਨਹੀਂ ਮਿਲਣਾ। ਦੁਨੀਆ ਤੇ ਬਹੁਤ ਗੁਰੂ ਹੋਏ ਨੇ, ਹੋਣਗੇ ਵੀ ਤੇ ਅੱਜ ਵੀ ਨੇ, ਪਰ ਇੱਕ ਵਾਰ ਆਪਣੇ ਰਹਿਬਰਾਂ ਵੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਨਜ਼ਰ ਮਾਰ ਕੇ ਵੇਖੋ ਕਿ ਇਹਨਾਂ ਵਰਗਾ ਕੋਈ ਸਤਿਗੁਰ ਹੈ ਜਿਹੜੇ ਅੱਜ ਵੀ ਲਲਕਾਰ ਕੇ ਕਹਿੰਦੇ ਨੇ, ਬਾਣੀ ਦੇ ਵਿੱਚੋਂ ਅੱਜ ਵੀ ਬਾਣੀ ਦੀਆਂ ਧੁਨਾਂ ਪੁੱਛਦੀਆਂ ਨੇ। ਜਿਹੜੇ ਅੱਜ ਦੇ ਰਾਜੇ ਕੱਟੜ ਬਣੇ ਹੋਏ ਨੇ, ਉਹਨਾਂ ਨੂੰ ਬਾਣੀ ਆਖ ਰਹੀ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਨ ਬੈਠੇ ਸੁੱਤੇ, ਚਾਕਰ ਨਹੀਂ ਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚੱਟ ਜਾਓ। ਜੇ ਉਹ ਸਵਾਲ ਬਾਬਰ ਨੂੰ ਕੀਤਾ ਸੀ ਉਸ ਸਮੇਂ, ਤਾਂ ਅੱਜ ਵੀ ਅੱਜ ਦੇ ਬਾਬਰਾਂ ਨੂੰ gurbani ਲਲਕਾਰ ਕੇ ਆਖਦੀ ਹੈ ਕਿ ਤੁਸੀਂ ਕਿਉਂ ਸਮਾਜ ਦਾ ਲਹੂ ਪੀਣ ਲੱਗੇ ਹੋ, ਕਿਉਂ ਸਮਾਜ ਨੂੰ ਖਤਮ ਕਰਨ ਤੇ ਤੁਰੇ ਹੋਏ ਹੋ। ਅੱਜ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਧਾਰਮਿਕ ਆਗੂਆਂ ਨੂੰ ਲਾਹਨਤਾਂ ਪਾ ਰਹੇ ਨੇ ਜਿਹੜੇ ਧਾਰਮਿਕ ਆਗੂ ਸਦੀਆਂ ਤੋਂ ਇਸ ਸਮਾਜ ਨੂੰ ਲੁੱਟਦੇ ਆਏ ਨੇ ਤੇ ਲੁੱਟ ਰਹੇ ਨੇ। ਤੇ ਸਤਿਗੁਰ ਅੱਜ ਵੀ ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦੇ ਨੇ, ਅੱਜ ਵੀ ਉਹਨਾਂ ਦਾ ਪਾਜ ਉਗਾੜਦੇ ਨੇ। ਤੇ ਇਹ ਤੁਹਾਨੂੰ ਤਦ ਸਮਝ ਲੱਗੇਗੀ ਜੇ ਅਸੀਂ ਬਾਣੀ ਪੜ੍ਹਾਂਗੇ। ਸੋ ਗੁਰੂ ਪਿਆਰਿਓ, ਸਾਡੇ ਉੱਤੇ ਜਾਂ ਸਾਡੇ ਸਮਾਜ ਉੱਤੇ ਜਿਹੜਾ ਜ਼ੁਲਮ ਹੋ ਰਿਹਾ ਹੈ, ਉਹਨੂੰ ਜੇ ਰੋਕਣਾ ਤਾਂ ਸਾਨੂੰ ਸਾਡੇ ਰਹਿਬਰਾਂ ਦੀ ਬਾਣੀ ਪੜ੍ਹਨੀ ਪਏਗੀ, ਇਤਿਹਾਸ ਪੜ੍ਹਨਾ ਪਏਗਾ। ਜਦੋਂ ਅਸੀਂ ਬਾਣੀ ਤੇ ਇਤਿਹਾਸ ਪੜ੍ਹ ਲਿਆ, ਫਿਰ ਅਸੀਂ ਆਪਣੇ ਰਹਿਬਰਾਂ ਦੇ ਰਸਤੇ ਤੇ ਤੁਰ ਪਵਾਂਗੇ। ਤੇ ਜਦੋਂ ਰਹਿਬਰਾਂ ਦੇ ਰਸਤੇ ਤੇ ਤੁਰੀਏ ਜਾਂ ਤੁਰ ਪਵਾਂਗੇ, ਫਿਰ ਅਸੀਂ ਆਪਣੇ ਆਪ ਇਸ ਸਮਾਜ ਦਾ, ਆਪਣੇ ਲੋਕਾਂ ਦਾ ਸੁਧਾਰ ਕਰ ਲਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।